ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੈਗੀ ਹੈ ਜਿਹੜੀ 8 ਤਰੀਕ, 9ਵਾਂ ਮਹੀਨਾ 2025। ਤੇ ਵੀਰੋ, ਅੱਜ ਇਸ ਟਾਈਮ ਆਪਾਂ ਖੜੇ ਆਂ ਵੀਰੋ ਜਿਹੜਾ ਡੰਡੌਤ ਆ ਪਿੰਡ ਤੇ ਚੀਕੇ ਵਿੱਚ। ਤੇ ਇਸ ਟਾਈਮ ਆਪਾਂ ਵੀਰੋ 2:30 ਵਜੇ ਦਾ ਟਾਈਮ ਆ ਤੇ SYL ਨਹਿਰ ਪਾ ਖੜੇ ਆ। ਤੇ ਇੱਕ ਪਾਸਾ ਤੁਮੇਂ ਹਾਲਾਤ ਦੇਖ ਲਓ ਵੀ, ਜਿਹੜੇ ਆਪਾਂ ਪੰਜਾਬ ਕੇ ਹਾਲਾਤ ਤੁਹਾਨੂੰ ਪਤਾ ਹੀ ਹੈ ਵੀਰੋ, ਪੰਜਾਬ ਮਾ ਜਿਹੜੇ ਹੜ੍ਹ ਇੰਨੇ ਪਾਣੀ ਆ ਰਹੇ ਆ। ਤੇ ਇਸ ਵਕਤ ਬਾਈ SYL ਨਹਿਰ ਦੇਖੋ ਵੀਰੋ, ਬਿਲਕੁਲ ਖਾਲੀ ਪਈ ਆ। ਤੇ ਇਸ ਟਾਈਮ ਆਪਾਂ ਵੀਰੋ ਜਿਹੜਾ ਡੰਡੌਤ ਆ ਪਿੰਡ ਆ ਤੇ ਚੀਕੇ ਵਾਲੇ ਰੋਡ ਪਾ ਖੜੇ ਆ ਵੀ, ਉੱਤੇ ਚੀਕਾ ਹੈਗਾ 5-7 ਕਿਲੋਮੀਟਰ ਦੂਰ। ਤੇ ਅੱਜ ਆਪਾਂ ਦਿਖਾ ਰਹੇ ਹਾਂ ਤੁਹਾਨੂੰ SYL ਨਹਿਰ। ਤੇ ਕਿਉਂਕਿ ਵੀਰੋ ਦੇਖ ਹੀ ਸਕਦੇ ਆ ਜਿਹੜੇ ਪੰਜਾਬ ਦੇ ਹਾਲਾਤ ਆ, ਤੇ ਇੰਨੇ ਹੜ੍ਹ, ਇੰਨੇ ਨਹਿਰਾਂ, ਇੰਨੇ ਜ਼ਿਆਦਾ ਕਹਿੰਦੇ ਉਹ ਆ ਰਹੇ ਆ, ਹੜ੍ਹ ਪਾਣੀ ਆ ਰਹੇ ਆ। ਤੇ SYL ਨਹਿਰ ਦੇਖ ਲਓ ਬਈ, ਬਿਲਕੁਲ ਖਾਲੀ ਤੇ ਪਾਣੀ ਜਮੀ ਨਹੀਂ ਹੈਗਾ। ਤੇ ਕਿਉਂਕਿ ਵੀਰੋ ਦੇਖ ਸਕਦੇ ਆ ਤੁਮੇਂ ਤੇ SYL ਮਾ ਬਿਲਕੁਲ ਪਾਣੀ ਨਹੀਂ। ਬਾਕੀ ਵੀਰ ਨੂੰ ਪੁੱਛਦੇ ਆ ਆਪਾਂ, ਇੱਧਰ ਦੇਖ ਲਓ, ਇੱਧਰ ਵੀ ਖਾਲੀ ਪਈ ਆ। ਬਾਕੀ ਵੀਰੇ, ਕੀ ਹਾਲਾਤ ਆ ਉਰੇ ਕੇ?
ਬਾਈ, ਬੁਰਾ ਹੀ ਹਾਲ ਹੋਇਆ ਪਿਆ ਇੱਥੇ ਤਾਂ। ਪਾਣੀ ਪਤਾ ਨਹੀਂ ਕਿੱਥੋਂ ਆਉਣ ਲੱਗ ਰਿਹਾ, ਪਾਣੀ ਬਹੁਤ ਜ਼ਿਆਦਾ ਵੱਧ ਗਿਆ। ਅੱਗੇ ਪਿੰਡ ਆ ਇੱਧਰ ਆ ਡੁੱਬੇ ਪਏ ਆ ਪਿੱਛੇ। ਉੱਧਰ ਹੈ ਪਟਿਆਲੇ ਵੱਲ ਥੋੜਾ ਫਰਕ ਪੈ ਗਿਆ, ਉੱਧਰ ਪਾਣੀ ਸਾਰਾ ਇੱਧਰ ਹੀ ਆਉਣ ਲੱਗ ਰਿਹਾ। ਬੁਰਾ ਹਾਲ ਕੀਤਾ ਪਿਆ ਵੀਰੇ ਕਿਸਾਨਾਂ ਦਾ। ਆਹ ਜੀਰੀ ਵੀ ਬਸ ਇੰਨਾ ਇੰਨਾ ਦਾ ਫਰਕ ਰਹਿ ਗਿਆ, ਜੀਰੀ ਵੀ ਡੁੱਬਣ ਵਾਲੀ ਹੋਈ ਪਈ ਆ। ਬਸ ਹੁਣ ਤਾਂ ਚਾਂਸ ਇਹੀ ਆ ਵੀ ਜੇ ਤਾਂ ਪਾਣੀ ਉਤਰ ਗਿਆ 10 ਦਿਨਾਂ ਦੇ ਵਿੱਚ।
ਤੇ ਬਾਕੀ ਵੀਰੋ, ਇੱਧਰ ਅੱਗੇ ਵੀ ਤੁਹਾਨੂੰ ਦਿਖਾਵਾਂਗੇ। ਇੱਧਰ ਦੇਖ ਲਓ ਬਾਈ, SYL ਜਿਹੜੀ ਨਹਿਰ ਆ ਬਿਲਕੁਲ ਖਾਲੀ ਪਈ ਆ ਵੀਰੋ, ਮਾੜਾ ਮੋਟਾ ਪਾਣੀ ਆ, ਕਿਉਂਕਿ ਬਾਈ ਇਹ ਵੀ ਪਾਣੀ ਜਿਹੜਾ ਮੀਂਹ ਕਾ ਹੈਗਾ, ਬਾਕੀ ਹੋਰ ਪਾਣੀ ਇਸ ਮਾ ਹੈ ਨਹੀਂ। ਦੇਖ ਹੀ ਸਕਦੇ ਹੋ ਤੁਸੀਂ ਹਾਲਾਤ। ਤੇ ਬਾਕੀ ਅੱਗੇ ਤੁਹਾਨੂੰ ਵੀ ਜ਼ਰੂਰ ਦਿਖਾਵਾਂਗੇ। ਤੇ ਇਸ ਟਾਈਮ ਆਪਾਂ ਹਰਿਆਣੇ ਕੇ ਵਿੱਚ ਵੀਰੋ ਡੰਡੌਤਾ ਪਿੰਡ ਜਿਹੜਾ ਚੀਕੇ ਕੋਲ ਖੜੇ ਆ ਤੇ SYL ਨਹਿਰ ਆ ਜਿਹੜੀ ਉਸ ਪਾ ਖੜੇ ਆ। ਦੇਖ ਲਓ ਤੁਸੀਂ ਹਾਲਾਤ, ਬਿਲਕੁਲ ਖਾਲੀ ਪਈ ਆ। ਤੇ ਇੱਕ ਪਾਸੇ ਵੀਰੋ ਜਿਹੜੇ ਕਿਸਾਨਾਂ ਦੇ ਝੋਨੇ ਝੂਨੇ ਪੂਰੇ ਡੁੱਬੇ ਖੜੇ ਆ। ਤੇ ਬਾਕੀ ਇੱਧਰ ਦੇਖ ਲਓ ਬਈ, ਇਹ ਵੀ ਮਾੜਾ ਮੋਟਾ ਮੀਂਹ ਕਾ ਪਾਣੀ ਆ। ਤੇ ਇਸ ਤੋਂ ਇਲਾਵਾ ਬਈ ਇਸ ਨਹਿਰ ਮਾ ਹੋਰ ਕੋਈ ਪਾਣੀ ਨਹੀਂ ਹੈਗਾ ਹੜ੍ਹ ਹੁੜਾਂ ਦਾ, ਕਿਉਂਕਿ ਇੱਕ ਪਾਸੇ ਤੁਹਾਨੂੰ ਪਤਾ ਹੀ ਹੈ ਪੰਜਾਬ ਕੇ ਹਾਲਾਤ ਦੇਖ ਹੀ ਸਕਦੇ ਆ। ਬਾਕੀ ਤੁਹਾਨੂੰ ਅੱਗੇ ਵੀ ਜ਼ਰੂਰ ਦਿਖਾਵਾਂ, ਇੱਧਰ ਵੀ ਦੇਖ ਲਓ ਬਈ। ਤਾਂ ਬਾਈ ਇੱਧਰ ਕੇ ਹਾਲਾਤ ਦੇਖ ਲਿਓ। ਇਹ ਇਸ ਟਾਈਮ ਆਪਾਂ ਬਾਈ ਘੱਗਰ ਪਾ ਖੜੇ ਆ ਤੇ ਅਕਸਰ ਆਪਾਂ ਵੀਡੀਓ ਪਾ ਰਹੇ ਆ ਆਪਣੇ ਮਹਿਮੂਦਪੁਰ ਵਾਲੇ ਘੱਗਰ ਕੀ। ਤੇ ਇਸ ਟਾਈਮ ਬਾਈ ਆਪਾਂ ਹਰਿਆਣੇ ਦੇ ਵਿੱਚ ਖੜੇ ਆ, ਚੀਕਾ ਪਿੰਡ ਦੇ ਵਿੱਚ ਬਾਈ, ਸੌਰੀ, ਆਪਣਾ ਡੰਡੌਤਾ ਪਿੰਡ, ਇਹ ਸਾਹਮਣੇ ਡੰਡੌਤਾ ਪਿੰਡ ਆ ਬਈ, ਇਸ ਤਰ੍ਹਾਂ ਨਾਲ ਲੱਗਦੇ ਚੀਕਾ ਰਲ ਗਿਆ। ਤੇ ਜਿਹੜੀ ਆਪਾਂ ਤੁਹਾਨੂੰ ਨਹਿਰ ਦਿਖਾਈ ਹੈ ਵੀਰੋ, ਉਹ ਸਾਹਮਣੇ ਆ ਉੱਥੇ, ਤੇ ਉਹ ਬਿਲਕੁਲ ਵੀਰੋ ਖਾਲੀ ਪਈ ਆ ਇਸ ਟਾਈਮ। ਤੇ ਇੱਧਰ ਦੇਖ ਲਓ ਬਈ, ਇਹ ਆਪਣਾ ਵਾ ਘੱਗਰ ਆ ਗਿਆ, ਘੱਗਰ ਨਦੀ।
ਤੇ ਹਾਲਾਤ ਦੇਖ ਲਓ ਬਈ, ਇੰਨੇ ਜ਼ਿਆਦਾ ਖਰਾਬ ਆ ਵੀ ਸਾਰੀ ਜੀਰੀ ਆਪਣਾ ਡਬੋਤੀ। ਇੱਧਰ ਦੇਖ ਲਓ ਬਈ, ਆਪਣੇ ਏਰੀਏ ਮਾ ਜਿਹੜਾ ਆਪਣਾ ਮਹਿਮੂਦਪੁਰ ਵਾਲਾ ਘੱਗਰ ਆ, ਉੱਧਰ ਪਾਣੀ ਉਤਰ ਗਿਆ। ਤੇ ਇੱਧਰ ਦੇਖ ਲਓ ਬਈ, ਸਾਰੀ ਜੀਰੀਆਂ ਇੱਥੇ ਤੱਕ ਡਬੋਈਆਂ ਪਈਆਂ, ਇੰਨੇ ਮਾੜੇ ਹਾਲਾਤ ਹੋ ਰਹੇ ਆ ਬਈ। ਤੇ ਇੱਧਰ ਸਾਰੇ ਦੇਖ ਲਓ ਇਸ ਟਾਈਮ ਆਪਾਂ ਬਈ, ਤੇ ਤਰੀਕ ਵੀਰੋ 8 ਤਰੀਕ 9ਵਾਂ ਮਹੀਨਾ 2025 ਤੇ 2:30 ਵਜੇ ਦਾ ਟਾਈਮ ਹੋ ਗਿਆ ਦੁਪਹਿਰ ਕੇ। ਤੇ ਘੱਗਰ ਪਾ ਖੜੇ ਆ ਬਈ। ਇੱਧਰ ਦੇਖ ਲਓ, ਜਿਹੜਾ ਆਪਣਾ ਮਹਿਮੂਦਪੁਰ ਵਾਲਾ ਘੱਗਰ ਆ, ਉਸ ਮਾ ਵੀਰੋ ਜਿਹੜਾ 2-2 ਫੁੱਟ ਪਾਣੀ ਘਟਿਆ ਤੇ ਉਹ ਘੱਗਰ ਇਹੀ ਆ ਵੀਰੋ, ਕਿਉਂਕਿ ਇਹੀ ਘੱਗਰ ਉਹ ਆ ਰਿਹਾ। ਤੇ ਇਸ ਟਾਈਮ ਆਪਾਂ ਹਰਿਆਣੇ ਮਾ ਖੜੇ ਆ ਤੇ ਹਾਲਾਤ ਦੇਖ ਲਓ ਬਈ। ਤੇ ਇੱਕ ਪਾਸੇ ਵੀਰੋ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ SYL ਨਹਿਰ, ਬਿਲਕੁਲ ਵੀਰੋ ਦੇਖ ਲਓ ਖਾਲੀ ਪਈ ਆ, ਉਸ ਮਾ ਜਮੀ ਪਾਣੀ ਨਹੀਂ। ਤੇ ਇੱਧਰ ਆਪਣੀ ਜਿਹੜੀ ਮੇਨ ਨਹਿਰ ਆ ਇੱਕ ਹੋਰ, ਤੇ ਉਸ ਮਾ ਪਾਣੀ ਦੇਖ ਲਓ ਬਈ। ਇੱਧਰ ਖੇਤਾਂ ਮਾ ਦੇਖ ਲਓ, ਝੋਨੇ ਝੋਨੇ ਸਾਰੇ ਸੜ ਕੇ ਕਿਵੇਂ ਹਾਲਾਤ ਹੋ ਰਹੇ ਆ। ਤੇ ਬਾਕੀ ਵੀਰੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਹਾਲਾਤ ਪੰਜਾਬ ਦੇ ਬਈ ਬਹੁਤ ਮਾੜੇ ਆ। ਤੇ ਇੱਧਰ ਦੇਖ ਲਓ ਬਈ, ਇੱਧਰ ਸਾਰਾ ਝੋਨਾ ਝੋਨਾ ਡਬੋਇਆ ਪਿਆ।